ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਇਹ ਕਰੇਲੇ। ਇਹ ਗਰਮੀਆਂ ਦੀ ਸਬਜ਼ੀ, ਹੁਣ ਕੱਦੂ, ਕਰੇਲੇ, ਤੋਰੀਆਂ ਆ ਰਹੀਆਂ ਤੇ ਬਹੁਤ ਵਧੀਆ ਆ ਰਹੀਆਂ, ਬਾਜ਼ਾਰ ਦੇ ਵਿੱਚੋਂ ਆਮ ਹੀ ਮਿਲਦੇ ਪਏ ਨੇ ਹੁਣ ਤਾਜ਼ੀ ਸਬਜ਼ੀ। ਤੇ ਗਰਮੀਆਂ ਦੇ ਸੀਜ਼ਨ ਦੀ ਸਬਜ਼ੀ ਤੁਸੀਂ ਗਰਮੀਆਂ ਵਿੱਚ ਖਾਇਆ ਕਰੋ ਤੇ ਸਿਆਲ ਦੇ ਸੀਜ਼ਨ ਦੀ ਸਬਜ਼ੀ ਸਿਆਲ ਵਿੱਚ ਖਾਇਆ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਆਪਣੀ ਸਿਹਤ ਜਿਹੜੀ ਉਹ ਬਹੁਤ ਵਧੀਆ ਰਹਿੰਦੀ ਹੈ ਤੇ ਜੇ ਆਪਾਂ ਬੇ-ਸੀਜ਼ਨ ਲਈ ਸਬਜ਼ੀ ਖਾਂਦੇ ਆ ਤੇ ਉਹ ਆਪਾਂ ਨੂੰ ਖਰਾਬ ਕਰਦੀ ਆ। ਆਜੋ ਆਪਾਂ ਇਹਨਾਂ ਨੂੰ ਛਿੱਲ ਕੇ ਲੂਣ ਲਾ ਲਾਂਗੇ। ਲੂਣ ਲਾ ਕੇ ਆਪਾਂ ਇਹਨੂੰ 5 ਮਿੰਟ ਰੱਖਾਂਗੇ ਤੇ ਫਿਰ ਆਪਾਂ ਧੋ ਕੇ ਅੱਗੇ ਜਿਹੜਾ ਮਸਾਲਾ ਬਣਾਵਾਂਗੇ, ਆਪਾਂ ਤੁਹਾਨੂੰ ਬਾਅਦ ਵਿੱਚ ਦੱਸਾਂਗੇ। ਇਸ ਤਰ੍ਹਾਂ ਆਪਾਂ ਨੂੰ ਥੋੜੇ ਥੋੜੇ ਸੀਨ ਵਿਖਾਉਣ ਦੇ ਨਾਲ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਤੇ ਆਪਾਂ ਵੀਡੀਓ ਲੰਬੀ ਨਹੀਂ ਕਰਨੀ। ਖਾਵਾਂਗੇ ਕਰੇਲੇ ਤੇ ਫਿਰ ਆਪਾਂ ਮਸਾਲਾ ਭੁੰਨਾਂਗੇ। ਇਹ ਜਿਹੜੀਆਂ ਸਬਜ਼ੀਆਂ ਵਾ, ਸੀਜ਼ਨ ਦੇ ਪਹਿਲੇ ਕਰੇਲੇ, ਇਹ ਆਪਣੇ ਘਰ ਵਿੱਚ ਕੋਈ ਵੀ ਜੇਠਾ ਧੀ ਪੁੱਤ ਹੋਵੇ, ਉਹਨੂੰ ਨਵੇਂ ਕਰਾਏ ਜਾਂਦੇ ਆ। ਤੇ ਤੁਹਾਨੂੰ ਪਤਾ ਸਾਡੇ ਘਰ ਵਿੱਚ ਪਹਿਲਾ ਜੇਠਾ ਮੇਰਾ ਬੇਟਾ, ਉਸ ਤੋਂ ਬਾਅਦ ਮੇਰਾ ਜੇਠਾ ਪੋਤਰਾ, ਉਸ ਤੋਂ ਬਾਅਦ ਛੋਟੇ ਬੇਟੇ ਦੀ ਬੇਟੀ ਨੂਰ, ਹਰਨੂਰ ਕੌਰ, ਉਹ ਜੇਠੀ, ਇੱਕ ਸਾਡੀ ਇੱਕ ਛੋਟੀ ਨੂੰਹ ਜੇਠੀ। ਆਪਣੇ ਘਰ ਵਿੱਚ ਚਾਰ ਜੇਠੇ ਨੇ। ਆਪਾਂ ਇਸੇ ਲਈ ਇਸ ਵਿਸਾਖ ਦੇ ਮਹੀਨੇ ਵਿੱਚ ਸਾਰੀਆਂ ਸਬਜ਼ੀਆਂ ਨਵੀਆਂ ਕਰ ਲੈਂਦੇ ਆ ਜੇਠ ਤੋਂ ਚੜ੍ਹਨ ਤੋਂ ਪਹਿਲਾਂ ਪਹਿਲਾਂ। ਅੱਜ ਹੁਣ ਆਪਾਂ ਇਹਨਾਂ ਨੂੰ, ਕਰੇਲਿਆਂ ਨੂੰ ਛਿੱਲਦੇ ਆ। ਇਸ ਤਰ੍ਹਾਂ ਆਪਾਂ ਥੋੜੀ ਥੋੜੀ ਛਿੱਲ ਲਾਵਾਂਗੇ, ਜ਼ਿਆਦੀ ਛਿੱਲ ਨਹੀਂ ਆਪਾਂ ਇਹਨਾਂ ਦੀ ਲਾਹੁਣੀ। ਸਾਰੇ ਛਿੱਲ ਕੇ ਇਹਨਾਂ ਨੂੰ ਲੂਣ ਲਾ ਕੇ ਰੱਖ ਲਾਂਗੇ, ਫਿਰ ਇਹਨਾਂ ਨੂੰ ਧੋ ਕੇ ਤੇ ਫਿਰ ਆਪਾਂ ਕਰੇਲੇ ਬਣਾਵਾਂਗੇ। ਆਹ ਲਓ ਜੀ, ਕਰੇਲੇ ਜਿਹੜੇ ਆਪਾਂ ਲੂਣ ਲਾ ਕੇ ਰੱਖੇ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਨਿਚੋੜ ਲਿਆ ਵਾ ਤੇ ਇਹ ਆਪਾਂ ਛਿਲਕੇ ਵੀ ਨਹੀਂ ਸੁੱਟਦੇ। ਤੁਹਾਨੂੰ ਪਤਾ ਇਹਨਾਂ ਦੀ ਵੀ ਆਪਾਂ ਸਬਜ਼ੀ ਬਣਾਵਾਂਗੇ, ਪਰ ਇਹਨਾਂ ਦੀ ਆਪਾਂ ਵੀਡੀਓ ਨਹੀਂ ਅੱਜ ਬਣਾਉਣੀ, ਕਿਉਂਕਿ ਆਪਣੀ ਵੀਡੀਓ ਲੰਬੀ ਹੋ ਜਾਣੀ ਆ। ਤੇ ਇਹ ਆਪਾਂ ਜਿਹੜੇ ਵਿੱਚ ਗੰਢੇ ਪਾਉਣੇ ਆ, ਇਹ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਸਾਫ਼ ਕਰ ਲਏ ਚੰਗੇ ਤਰੀਕੇ ਨਾਲ, ਨਾਲ ਹਰੀਆਂ ਮਿਰਚਾਂ, ਨਾਲ ਟਮਾਟਰ, ਇੰਨਾ ਕੁ ਆਪਾਂ ਅਦਰਕ ਪਾਵਾਂਗੇ ਤੇ ਆਪਾਂ ਥੋੜਾ ਜਿਹਾ ਇਹ ਮੋਟਾ ਨਾਰਦਾਨਾ ਪਾ ਲੈਨੇ ਆ ਤੇ ਆਪਾਂ ਜੀਰਾ ਪਾ ਲਾਂਗੇ। ਇਹ ਜਿਹੜੀਆਂ ਹਰੀਆਂ ਮਿਰਚਾਂ ਆਪਾਂ ਧੋ ਕੇ ਸਾਫ਼ ਕਰਕੇ ਲਈਆਂ, ਇਹ ਆਪਾਂ ਸਾਰੀਆਂ ਹੀ ਪਾ ਦੇਣੀਆਂ, ਕਿਉਂਕਿ ਇੰਨੀਆਂ ਕੌੜੀਆਂ ਨਹੀਂ ਗੀਆਂ, ਤਿੱਖੀਆਂ ਨਹੀਂ ਇਹ। ਇਹ ਆਪਾਂ ਸਾਰੀਆਂ ਕੱਟ ਕੇ ਪਾ ਕੇ ਚੰਗੀ ਤਰ੍ਹਾਂ ਕੁੱਟ ਲਾਂਗੇ ਚੰਗੇ ਤਰੀਕੇ ਨਾਲ ਇਹਨਾਂ ਨੂੰ। ਨਾਲ ਹੀ ਆਪਾਂ ਇਹ ਅਦਰਕ ਪਾ ਲਾਂਗੇ ਥੋੜਾ ਜਿਹਾ ਤੇ ਲਸਣ ਨਹੀਂ ਆਪਾਂ ਪਾ ਰਹੇ, ਕਿਉਂਕਿ ਕਰੇਲੇ ਜਿਹੜੇ ਆ ਇਹਨਾਂ ਦਾ ਸੁਭਾਅ ਗਰਮ ਹੁੰਦਾ ਤੇ ਆਪਾਂ ਲਸਣ ਨਹੀਂ ਪਾ ਰਹੇ, ਥੋੜਾ ਜਿਹਾ ਅਦਰਕ ਪਾ ਰਹੇ ਹਾਂ। ਬਾਕੀ ਆਪਾਂ ਗੰਢੇ ਤੇ ਹਰੀ ਮਿਰਚ ਦਾ ਹੀ ਮਸਾਲਾ ਬਣਾਵਾਂਗੇ। ਇਹ ਆਪਾਂ ਵਿੱਚ ਭਰ ਕੇ ਪਾਵਾਂਗੇ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਆਪਾਂ ਮਸਾਲਾ ਪੀਸ ਲਾਂਗੇ ਤੇ ਗੰਢੇ ਆਪਾਂ ਕੱਟ ਕੇ ਹੀ ਪਾ ਦਾਂਗੇ। ਤੇ ਸਵਾਦ ਅਨੁਸਾਰ ਆਪਾਂ ਲੂਣ ਪਾ ਲੈਨੇ ਆ ਵਿੱਚ, ਇਹਦੇ ਨਾਲ ਚੰਗੀ ਤਰ੍ਹਾਂ ਬਰੀਕ ਹੋ ਜਾਊਗਾ ਮਸਾਲਾ।
ਗੈਸ ਆਪਾਂ ਚਾਲੂ ਕਰ ਲੈਨੇ ਆਂ, ਉੱਤੇ ਰੱਖ ਲਾਂਗੇ ਕੜਾਹੀ ਸਟੀਲ ਦੀ। ਹੁਣ ਆਪਾਂ ਲਾਉਨੇ ਕਰੇਲਿਆਂ ਨੂੰ ਤੜਕਾ। ਪਹਿਲਾਂ ਆਪਾਂ ਮਸਾਲਾ ਭੁੰਨ ਲੈਨੇ ਆਂ। ਤੇਲ ਪਾ ਲਾਂਗੇ। ਤੇਲ ਗਰਮ ਹੋ ਗਿਆ ਤੇ ਆਪਾਂ ਪਾ ਲੈਨੇ ਆਂ ਗੰਢੇ, ਇਹਨਾਂ ਨੂੰ ਪਹਿਲਾਂ ਭੁੰਨਾਂਗੇ। ਗੰਢੇ ਆਪਣੇ ਭੁੱਜ ਗਏ ਆ ਤੇ ਇਹ ਆਪਾਂ ਜਿਹੜਾ ਹਰੀਆਂ ਮਿਰਚਾਂ ਦਾ ਅਦਰਕ ਦਾ ਪੇਸਟ ਲਿਆ, ਉਹ ਪਾ ਲੈਨੇ ਆਂ। ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ। ਇਹ ਆਪਾਂ ਟਮਾਟਰ ਜਿਹੜੇ ਬਰੀਕ ਬਰੀਕ ਕੱਟ ਕੇ ਲਏ, ਵੀ ਪਾ ਲਏ। ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨ ਲਾਂਗੇ ਆਪਾਂ। ਗੰਢੇ ਆਪਣੇ ਭੁੱਜ ਗਏ ਆ, ਇਹ ਆਪਾਂ ਪਾ ਲੈਨੇ ਆਂ ਹਲਦੀ। ਕੁੰਡਾ ਧੋ ਕੇ ਆਪਾਂ ਪਾਣੀ ਪਾ ਲਾਂਗੇ। ਇਹ ਮਸਾਲਾ ਆਪਣਾ ਹੁਣ ਤਿਆਰ ਆ। ਮਸਾਲਾ ਆਪਣਾ ਬਣ ਗਿਆ ਤੇ ਇਹਨੂੰ ਆਪਾਂ ਹੁਣ ਠੰਡਾ ਕਰ ਲੈਨੇ ਆਂ। ਠੰਡਾ ਹੋਣ ਤੇ ਫਿਰ ਆਪਾਂ ਭਰਾਂਗੇ ਕਰੇਲਿਆਂ ਵਿੱਚ। ਮਸਾਲਾ ਆਪਣਾ ਠੰਡਾ ਹੋ ਗਿਆ ਤੇ ਇਹਨੂੰ ਆਪਾਂ ਵਿੱਚ ਕਰੇਲਿਆਂ ਦੇ ਭਰ ਲਾਂਗੇ। ਇਸ ਤਰੀਕੇ ਨਾਲ ਸਾਰੇ ਕਰੇਲੇ ਆਪਾਂ ਭਰ ਲੈਨੇ ਆਂ। ਆਪਾਂ ਗਰਮ ਰੱਖ ਲਿਆ ਤੇ ਆਪਾਂ ਇਹ ਕਰੇਲੇ ਵੀ ਭਰ ਲਏ ਆ। ਇਹਨਾਂ ਨੂੰ ਹੁਣ ਆਪਾਂ ਬੰਨ੍ਹ ਲੈਨੇ ਆਂ ਧਾਗਿਆਂ ਨਾਲ, ਕਿਉਂਕਿ ਇਹਨਾਂ ਦਾ ਮਸਾਲਾ ਨਿਕਲੇ ਨਾ। ਉਸ ਤਰ੍ਹਾਂ ਆਪਾਂ ਮਸਾਲਾ ਤੇ ਥੋੜ੍ਹਾ ਥੋੜ੍ਹਾ ਹੀ ਭਰਿਆ ਵਿੱਚ ਅੰਦਰ ਅੰਦਰ ਜਿਹੜਾ ਰਵੇ, ਪਰ ਫਿਰ ਵੀ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਧਾਗੇ ਬੰਨ੍ਹ ਲਾਂਗੇ। ਤੇਲ ਆਪਣਾ ਗਰਮ ਹੋ ਗਿਆ ਤੇ ਕਰੇਲੇ ਆਪਾਂ ਪਾ ਦੇਣੇ ਇਹਦੇ ਵਿੱਚ। ਇਸੇ ਤਰੀਕੇ ਨਾਲ ਆਪਾਂ ਸਾਰੇ ਕਰੇਲੇ ਪਾ ਦਾਂਗੇ ਤੇ ਮੱਠੇ ਮੱਠੇ ਸੇਕ ਤੇ ਆਪਾਂ ਇਹਨਾਂ ਨੂੰ ਬਰਾਊਨ ਕਰਾਂਗੇ, ਭੁੰਨਾਂਗੇ ਚੰਗੀ ਤਰ੍ਹਾਂ। ਇਸੇ ਤਰੀਕੇ ਨਾਲ ਆਪਾਂ ਕਰੇਲੇ ਚੰਗੀ ਤਰ੍ਹਾਂ ਤਲ ਲਵਾਂਗੇ ਬਰਾਊਨ ਹੋਣ ਤੱਕ। ਹਾਂਜੀ, ਗੰਢੇ ਕਰੇਲੇ ਆਪਣੇ ਬਣ ਕੇ ਤਿਆਰ ਆ। ਦੇਖੋ ਕਿੰਨੇ ਸੋਹਣੇ ਬਣੇ ਆ। ਇਹ ਹੁਣ ਆਪਾਂ ਫੁਲਕੇ ਲਾਹ ਕੇ ਉਹਨਾਂ ਨਾਲ ਸਰਵ ਕਰਾਂਗੇ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਦੀ ਸਾਨੂੰ ਲੋੜ ਆ। ਤੇ ਮਿਲਾਂਗੇ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।